ਹਾਂ ਜੀ ਸਰ ਸਾਹਮਣੇ ਦੇ ਪੰਜਾਬ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਚ ਅੱਛੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜਾ ਜਿਹੜਾ ਮਰਡਰ ਅਕਿਊਜ਼ਡ ਹੈ ਜਿਹੜਾ ਕਿ ਪ੍ਰੋਕਲੇਮਡ ਡਿਫੈਂਡਰ ਹੈ ਇੱਕ ਮਰਡਰ ਦੇ ਵਿੱਚ ਰਾਏ ਅਮਨਤ ਖਾਨ ਥਾਣੇ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਔਰ 2 ਕਿਲੋ ਔਰ 124 ਗ੍ਰਾਮ ਹਿਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਜਿਹੜਾ ਦੋਸ਼ੀ ਹੈ ਦਾ ਨਾਮ ਹੈਗਾ ਮਨਤੇਜ ਸਿੰਘ ਸਨੋ ਬਲਵਿੰਦਰ ਸਿੰਘ ਪਿੰਡ ਬੁਰਜ ਐ ਸਰਾਇਆ ਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦਾ 27 ਸਾਲ ਦੀ ਇਹਦੀ ਉਮਰ ਹੈ 14 12ਵੀਂ ਪਾਸ ਹੈ ਔਰ ਜੇ ਆਪਾਂ ਚਾਤੀ ਮਾਰੀਏ ਕਿ ਇਹਨਾਂ ਨੇ ਜਿਹੜਾ ਮਰਡਰ ਦੇ ਵਿੱਚ ਪੀਓ ਹੈ ਇਹ ਤਿੰਨ ਇੱਕ ਨੂੰ ਇਹੀ ਪੀਓ ਬਣਿਆ 24 ਨੂੰ ਉਹਦੇ ਵਿੱਚ ਇੱਕ ਪ੍ਰਿੰਸੀਪਲ ਸਿੰਘ ਨਾਮ ਦਾ ਬੰਦਾ ਸੀਗਾ ਜਿੰਨਾ ਐਲੀਅਸ ਪ੍ਰਿੰਸ ਉਹਦੀ ਡੈਥ ਹੋਈ ਸੀਗੀ ਉਹਨਾਂ ਨਾਲੇ ਰਾਤ ਨੂੰ ਲੜੇ ਸੀ ਇਹਨਾਂ ਨੇ ਜੋ ਅਲੀਗੇਸ਼ਨ ਹੈ ਵੀ ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨੌ ਵਗੈਰਾ ਜਿਹੜੇ ਪਲਾਸਨਾ ਖਿੱਚਦੇ ਉੱਤੇ ਸੀਗੇ ਉਸ ਤੋਂ ਬਾਅਦ ਉਹਦੀ ਬਾਡੀ ਜਿਹੜੀ ਹੈ ਉਹ ਗਾਰਡਨ ਨਾਲ ਟੰਗ ਕੇ ਪਿੱਛੇ ਹੱਥ ਬੰਨੀ ਹੋਈ ਮਿਲੀ ਸੀਗੀ ਸੋ ਉਹਦੇ ਚ ਜਿਹੜਾ ਮਨਤੇਜ ਸਿੰਘ ਵੀ ਇੱਕ ਮੁਲਜ਼ਮ ਹੈ ਜਿਹੜਾ ਕਿ ਉਹਦੋਂ ਦਾ ਫਰਾਰੀ ਸੀਗਾ ਔਰ ਪ੍ਰੋਕਲੇਮਡ ਡਿਫੈਂਡਰ ਵੀ ਪਿਛਲੀ ਜਨਵਰੀ 2024 ਤੋਂ ਇਹ ਬਣਿਆ ਹੋਇਆ 3 ਜਨਵਰੀ ਤੋਂ ਤੋ ਉਸ ਤੋਂ ਬਾਅਦ ਇਹ ਜਿਹੜਾ ਨਾਰਕੋਟਿਕ ਦੇ ਕੰਮ ਦੇ ਵਿੱਚ ਵੀ ਸ਼ਾਮਲ ਰਿਹਾ ਉਹ ਤਕਰੀਬਨ ਜੇ ਆਪਾਂ ਸਮਝੀਏ 2 ਸਾਲ ਤੋਂ ਜਦੋਂ ਹੁੰਦਾ ਭੱਜਿਆ ਹੋਇਆ ਇਹੀ ਕੰਮ ਕਰ ਰਿਹਾ ਤੋ ਇਸ ਸਾਡੇ ਜਿਹੜੀ ਟੀਮ ਹੈ ਹਰਪ੍ਰੀਤ ਸਿੰਘ ਜੀ ਆਪਣੇ ਮਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ ਨਵਜੋਤ ਜੀ ਆਪਣੇ ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਅਮੋਲਕ ਦੀਪ ਸਾਡੇ ਇਨਸਪੈਕਟਰ ਸੀਆਈਏ 1 ਸਾਰੇ ਇਹਨਾਂ ਦੀ ਟੀਮ ਇਨਾਂ ਨੇ ਬੜੀ ਅੱਛੀ ਕਾਮਯਾਬੀ ਮੈਨੂੰ ਸਮਝਦਾ ਬਿਕੋਜ਼ ਇਹਨਾਂ ਦੋ ਪਰਪਸ ਸੋਲਵ ਹੋਏ ਆ ਇੱਕ ਮਰਡਰ ਦਾ ਇਹਦਾ ਬੜਾ ਪ੍ਰੋਕਲੇਮਡ ਡਿਫੈਂਡਰ ਹੈ ਔਰ ਜਿਹੜਾ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਰ ਕਰਾਇਮ ਵੀ ਦੋ ਸਾਲ ਚ ਕੀ ਕਰਦਾ ਰਿਹਾ ਉਹ ਵੀ ਸਾਰੀ ਅਸੀਂ ਦੇਖਾਂਗੇ ਜੋ ਮੁੱਢਲੀ ਕੁਛ ਗੱਲ ਪਤਾ ਲੱਗੀ ਆ ਗੱਲ ਉਹ ਇਹ ਹੈ ਕਿ ਕ੍ਰਾਸ ਬਾਰਡਰ ਦੇ ਡਰੋਨ ਨਹੀਂ ਜਿੱਦਾਂ ਪਹਿਲਾਂ ਹੁੰਦੀਆਂ ਸਮਗਲਰਸ ਨਾਲ ਅਕ੍ਰੋਸ ਦੀ ਬਾਰਡਰ ਇਹਨਾਂ ਤੇ ਲਿੰਕ ਸੀ ਔਰ ਉਹਦੇ ਨਾਲੇ ਨਾਰਕੋਟਿਕ ਜਿਹੜੇ ਕਨਸਾਈਨਮੈਂਟਸ ਪੁਸ਼ ਕਰਦਾ ਹੈ ਉਹ ਜਿਹੜਾ ਇਹ ਸਾਰਾ ਇਹਦਾ लेखा-ਜੋਖਾ ਹੈ 2 ਸਾਲ ਦਾ ਉਹ ਸਾਰਾ ਅਸੀਂ ਤਫ਼ਤੀਸ਼ ਚ ਲੈ ਕੇ ਆ ਰਹੇ ਆ ਤੇ ਮੈਨੂੰ ਉਮੀਦ ਹੈ ਕਿ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਜਿਵੇਂ ਜਦੋਂ ਕਿ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ। ਪਰ ਇਹਦੇ ਬੰਦੋ ਨਾ ਕਿਉਂ ਪੜਾਇਆ ਗਿਆ ਇਹ ਕਹਿੰਦੇ ਕਹੋ ਪਤਾ ਗਿਆ। ਉਹ ਅਜੇ ਪੁੱਛ ਰਹੇ ਆਂ ਜੀ ਉਹ ਤਾਂ ਬੇਸਿਕਲੀ ਉਥੇ ਤਰਨਤਪਾਲੀਸ ਨੇ ਦੋ ਨਾਲ ਦੇ ਬੰਦੇ ਫੜਲੇ ਸੀਗੇ ਉਹ ਵੀ ਸਾਰੇ ਅਸੀਂ ਕੈਰੇਬ੍ਰੇਟ ਕਰਨੀ ਹੈ ਅਸੀਂ ਤਾਂ ਤੁਹਾਨੂੰ ਆਏ ਦੱਸਿਏ ਵੀ ਬੰਦੇ ਦਾ ਇਹੋ ਜਿਹਾ ਪਿਛੋਕੜ ਸੀਗਾ ਸਾਡੇ ਕੋਲ ਤਾਂ ਬੇਸਿਕਲੀ ਨਾਰਕੋਟਿਕ ਦੇ ਉਸ ਚ ਇਹ ਬੰਦਾ ਕਾਬੂ ਆਇਆ ਉਹਦੇ ਤੇ ਆਪਾਂ ਪ੍ਰੋਗਰੈਸ ਕਰ ਰਹੇ ਆ। ਇਹ ਨੂੰ ਬਣਾਉਣ ਦੇ ਲਈ ਚੱਲ ਰਿਹਾ ਸੀਗਾ ਤੇ ਉਹਦੇ ਵਿੱਚ ਜਿਹਨੇ ਕੋਈ ਤੱਕ ਪੂਛੀ ਕਿ ਤਰ੍ਹਾਂ ਚੇ ਮੈਂ ਤਾਂ ਦੱਸ ਰਿਹਾ ਤੁਹਾਨੂੰ ਗਗਨ ਜੀ ਮੈਂ ਕਹੇ ਇਹ ਤੇ ਹੋਰ ਵੀ ਆਪਾਂ 2 ਸਾਲ ਦਾ ਪੂਰਾ ਲੇਖਾ ਚੁੱਕਾ ਇਹ ਤੋਂ ਲੈਣਾ ਹੀ ਪਾਏਗਾ ਔਰ ਲਵਾਂਗੇ ਆਪਾਂ ਕਿ ਇਹ ਆਫਟਰ ਆਲ ਬੰਦਾ ਪ੍ਰੋਕਲੇਮਡ ਡਿਫੈਂਡਰ ਬਣਿਆ ਕਿੰਨੀ ਪੁਲਿਸ ਮਗਰ ਲੱਗੀ ਰਹੀ ਕਿੱਥੇ ਕਿੱਥੇ ਰਿਹਾ ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਰਿਹਾ ਕਿੰਨੇ ਇਹਨੂੰ ਪਨਾਹ ਦਿੱਤੀ ਉਹ ਸਾਰਾ ਇਨਵੈਸਟੀਗੇਸ਼ਨ ਸਾਡੇ ਵਾਲੇ ਚ ਵੀ ਤੇ ਤਰਨ ਤਰਨ ਵਾਲੀ ਦੇ ਵਿੱਚ ਵੀ ਉਹ दैट ਇਨਵੈਸਟੀਗੇਸ਼ਨ ਦਾ ਇੰਪੋਰਟੈਂਟ ਵਿਸ਼ਾ ਰਹੇਗਾ ਹਾਂ ਉਹ ਪਾਕਿਸਤਾਨ ਸਮਗਲਰਸ ਨਾਲ ਹੈਗਾ ਜੀ ਲਿੰਕ ਪਤਾ ਲੱਗਿਆ ਉਸ ਤੇ ਅਸੀਂ ਵਰਕ ਕਰ ਰਹੇ ਹਾਂ ਹਾਂ ਨਹੀਂ ਇਹ ਦੂਸਰੇ ਨੇ ਜੀ ਇਹ ਇਸ ਤੋਂ ਇਲਾਵਾ CIA ਵਨ ਦੀ ਟੀਮ ਨੇ ਹੀ ਸਾਡੇ ਸਾਰੇ ਆਫੀਸਰਸ ਦੀ ਸੁਪਰਵੀਜ਼ਨ ਦੇ ਵਿੱਚ ਇਹ ਤਿੰਨ ਲੋਕਲ ਕ੍ਰਿਮੀਨਲਸ ਨੇ ਇੱਕ ਪਿਊਸ਼ ਸਨ ਆਫ ਭੋਲਾ ਹੈਗਾ 20 ਸਾਲ ਦਾ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਕਮਲ 엘ੀਅਸ ਕਾਲੂ ਇਹ ਇੰਦਰਾ ਕਲੋਨੀ ਚਭਾਲ ਰੋਡ ਦਾ 21 ਸਾਲ ਦਾ 10ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ 25 ਆਰਮਜੈਕਟ ਦਾ ਇਲੀਗਲ ਸਲੇ ਦਾ ਪਰਚਾ ਦਰਜ ਹੈ ਉਹਦੇ ਚ ਗੇਟ ਕੀਮਾ ਥਾਣੇ ਦੇ ਵਿੱਚ 24 9 2024 ਦਾ ਔਰ ਇੱਕ ਸਵੈਮ 엘ੀਅਸ ਪੋਲੂ ਹੈਗਾ ਖਜ਼ਾਨਾ ਗੇਟ ਦਾ ਇਹ 19 ਸਾਲ ਦਾ 12ਵੀਂ ਪਾਸ ਹੈ ਇਹਨਾਂ ਤੋਂ ਤਿੰਨ ਪਿਸਟਲ ਮਿਲੇ ਨੇ ਜਿਹੜੇ 2.32 ਬੋਰ ਤੇ 32 ਬੋਰ ਜਿਹਨੂੰ ਆਪਾਂ ਕਹਿੰਨੇ ਆ ਤੇ ਦੋ ਲਾਈਫ ਕੈਟਰੀਜਿਸ ਨੇ 1.30 ਬੋਰ ਦਾ 30 ਬੋਰ ਦਾ ਪਿਸਟਲ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਤੇ ਇਹਨਾਂ ਨੂੰ ਮਾਤਾ ਪਦਰੀ ਕਾਲਾ ਮੰਦਰ ਜਿਹੜਾ ਹੈ ਪੀਐਸ 게ਟ ਕੀਮਾ ਉੱਥੇ ਨੇੜੇ ਫੜਿਆ ਗਿਆ ਇਹਨਾਂ ਦੀ ਜਿਹੜੇ ਨੈਟਵਰਕ ਦੇ ਵਿੱਚ ਅਸੀਂ ਕੁਝ ਹੋਰ ਕ੍ਰਿਮੀਨਲਸ ਦੇ ਉੱਤੇ ਵੀ ਵਰਕ ਕਰ ਰਹੇ ਹਾਂ ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਰਿਕਵਰੀ ਵੀ ਹੋਣ ਦੀ ਉਮੀਦ ਹੈ ਸਾਨੂੰ ਆਰਮ ਸੀ ਤਾਂ ਸਰ ਕੋਈ ਮਾਰ ਤਾਂ ਕਿ ਇਹਨਾਂ ਨੇ ਕਰ ਰਹੇ ਨਾਲ ਉਹ ਉਹ ਚੈੱਕ ਕਰ ਰਹੇ ਜੀ ਹੁਣ ਸਾਰਾ ਕਿਉਂਕਿ ਇਹਨਾਂ ਦੇ ਵਿੱਚ ਇੱਕ ਦੋ ਬੰਦੇ ਰਹਿੰਦੇ ਆ ਇੰਪੋਰਟੈਂਟ ਫੰਡ ਨਾਲੇ ਉਸ ਤੇ ਸਾਡੀ ਟੀਮ ਵਰਕ ਕਰ ਰਹੀ ਆ ਉਤੋਂ ਸਾਰਾ ਆਪਾਂ ਨੂੰ ਕਲੀਅਰ ਹੋਏਗਾ ਸੋਰਸ ਆਫ ਵੈਪਨ ਐਂਡ ਮੋਟਿਵ ਆਫ ਵੈਪਨ ਸਾਰੀ ਉਹ ਗੱਲ ਵੀ ਕਿੱਥੇ ਵਰਤਿਆ ਜਾਣਾ ਸੀ ਉਹ ਸਾਰੀ ਗੱਲ ਕਲੀਅਰ ਹੋਏ ਹਾਂਜੀ ਹਾਂਜੀ ਰਿਮਾਂਡ ਸਰ ਲਿਆ ਜੀ ਗੱਲ ਰਿਮਾਂਡ ਇਹਦਾ ਜਿਹੜਾ ਨਾਰਕੋਟਿਕ ਵਾਲੇ ਦਾ ਤਾਂ ਲੈਣਾ ਹੈ ਜੀ ਤੇ ਦੂਜੇ ਦਾ ਰਿਮਾਂਡ ਲਿਆ ਹੋਇਆ ਜੀ ਸਰ ਬਕਰੀ ਮੰਦਰ ਤੇ ਕੋਲ ਲੁਕੀ ਹੋਇਆ ਇਹ ਉਹਦਾ ਇਨਫਰਮੇਸ਼ਨ ਬੇਸਡ ਹੈ ਯਾਰ ਉਹ ਤਾਂ ਫੜੇ ਗਏ ਆ। ਇਹ ਬਾਰੋ ਮੈਂ ਇੰਡੀਆ ਤੋਂ ਮਧ ਪ੍ਰਦੇਸ਼ ਵਾਲੇ ਆ ਕਿ ਬਾਰੋ ਨਹੀਂ ਇੰਡੀਅਨ ਨੇ ਇੰਡੀਅਨ ਨੇ ਬਾਹਰ ਨਹੀਂ ਹੈਗੇ ਸਫਿਸਟੀਕੇਟਡ ਉਹ ਨਹੀਂ ਹੈਗੇ ਜਿਹੜੇ ਆਪਾਂ ਫੋਰਨ ਮੇਡ ਬਟ ਅੱਛੇ ਵੈਪਨ ਨੇ ਐਨੀ ਕੁਆਲਿਟੀ ਇਜ਼ ਗੁੱਡ। ਜਮੀਨਾਂ ਤੇ ਨਹੀਂ ਕਿ ਪਾਕਿਸਤਾਨ ਦੇ ਨਾਲ ਦੂਰੀਆਂ। ਸ੍ਰੈਮੰਤ ਖਾਨ ਕਾਫੀ ਨੇੜੇ ਪੈਂਦਾ ਜੀ ਬਾਰਡਰ ਤੇ। ਜੇ ਆਪਾਂ ਜੀਓਗ੍ਰਾਫਿਕਲੀ ਦੇਖੀਏ ਤਾਂ ਡੈਫੀਨਿਟਲੀ। ਜਿਹੜੇ ਤੁਸੀਂ ਪਿਸਟਲ ਕਹ ਰਹੇ ਸੀ ਇਹ ਸਫਿਸਟੀਕੇਟਡ ਨੇ ਮੁਠੇ ਵਗੈਰਾ ਦੇਖੋ ਇਹਨਾਂ ਦੇ ਬੜਾ ਹੈ। ਅਚੀ ਕੁਆਲਿਟੀ ਦਾ ਹੈਗਾ ਉਹ ਕਰ ਰਹੇ ਆ ਜੀ ਤਾਂ ਫਿਰ ਸਾਰੀ ਗੱਲ ਦੱਸ ਦਿੰਦੇ ਫਿਰ ਬੰਦੇ ਅਲਰਟ ਹੋ ਜਾਂਦੇ ਜੀ ਤਾਂ ਹੀ ਅਸੀਂ ਥੋੜੇ ਦਿਨ ਲੇਟ ਵੀ ਦੱਸਿਆ ਇਹ ਦਾ ਕਾਰਨ ਇਹ ਸੀ ਕਿ ਆਪਰੇਸ਼ਨ ਥੋੜਾ ਫਿਰ ਹੈਂਪਰ ਨਾ ਹੋਵੇ ਥੈਂਕ ਯੂ ਜੀ ਥੋੜੇ ਜਿਹੇ ਸਮੇਂ ਕਾਫੀ ਜਿਹੜੀ ਹੈ ਰੀਕਵਰੀ ਕੀਤੀ ਸੀ ਸਾਰੇ ਡਿਸਪੋਜ਼ਲ ਹੋ ਗਈ ਜੀ ਜਿਹੜੀ ਤੇਜ਼ ਨਾਲ ਮੈਕਫਾਸ ਤੁਹਾਨੂੰ ਕਾਫੀ ਤੁਸੀਂ ਆਪਣੀ